ਕਿਰਾਇਆ ਲਾਓ ਸਾਡਾ। ਸਾਡੇ ਕੋਲ ਵੋਟਾਂ ਲੈ ਕੇ ਜਾਂਦੇ, ਉਦੋਂ ਤੁਹਾਡਾ ਮੂੰਹ ਕਿਹੋ ਜਿਹਾ ਹੁੰਦਾ ਤੇ ਹੁਣ ਕਿਹੋ ਜਿਹਾ ਆਇਆ ਪਿਆ। ਅਸੀਂ ਇਹ ਜਿਹੇ ਇਹੋ ਜਿਹੇ ਦੁੱਖਾਂ ਨੂੰ ਕੀ ਕਰਨਾ ਜੋ ਅਸੀਂ ਟਾਈਮ ਤੇ ਪਹੁੰਚੇ ਹੀ ਨਾ ਉੱਥੇ। ਹੱਥ ਮਾਰਿਆ ਬੱਸਾਂ ਨੂੰ, ਨਹੀਂ ਰੋਕਦੇ।
ਅੱਠ ਦਸ ਬੱਸਾਂ ਮੇਰੇ ਅੱਖਾਂ ਵਿੱਚ ਲੰਘ ਗਏ, ਹੱਥ ਕਰਕੇ ਹੀ ਟੱਪ ਜਾਂਦੇ ਨੇ ਸਾਰੇ ਰੋਡ ਵਿੱਚ। ਦੋ ਚਾਰ ਵਿੱਚ ਸਵਾਰੀਆਂ ਹੁੰਦੀਆਂ ਨੇ, ਜ਼ਿਆਦਾ ਕੋਈ ਸਵਾਰੀ ਨਹੀਂ ਵਿੱਚ ਹੁੰਦੀ। ਤੇ ਵੋਟਾਂ ਲੈਣੀਆਂ ਨੇ ਤੇ ਕਿਰਾਇਆ ਮਾਫ ਕਰਨਾ, ਸਾਨੂੰ ਕੀ ਲੋੜ ਮਾਫੀ ਕਰਾਉਣ ਦੀ ਜਦੋਂ ਸਾਨੂੰ ਕੋਈ ਸਾਡੇ ਪੱਲੇ ਹੀ ਨਹੀਂ ਕੁਛ। ਦੁਨੀਆ ਜਨਤਾ ਕਿੰਨੀ ਮਰਦੀ, ਵੇਖੋ ਨਿੱਕੇ ਨਿੱਕੇ ਬੱਚੇ ਕਿਵੇਂ ਰੋਂਦੇ ਪਏ ਨੇ।
ਤਿੰਨ ਘੰਟੇ ਹੋ ਗਏ ਸਾਨੂੰ ਖੜਿਆਂ ਨੂੰ, ਨਾ ਬੱਸ ਕੋਈ ਨਹੀਂ ਰੋਕ। ਮੇਰਾ ਨਾਮ, ਅਸੀਂ ਜਲਾਲਾਬਾਦ ਜਾਣਾ ਅੰਕਲ ਜੀ, ਅਸੀਂ ਜਲਾਲਾਬਾਦ ਜਾਣਾ ਜੀ। ਨਹੀਂ ਰੋਕਦੇ, ਅਸੀਂ ਕਿਰਾਇਆ ਵੀ ਦਿੰਦੇ, ਅਸੀਂ ਆਖਿਆ ਕਿਰਾਇਆ ਵੀ ਸਾਡੇ ਕੋਲ ਲੈ ਜਾਣ, ਲੈ ਲੈਣ ਤੇ ਅਸੀਂ ਜਾ ਚਲੇ ਜਾਂਦੇ। ਹਾਂਜੀ, ਬੱਚੇ ਨਾਲ ਆਵੇ, ਨਿੱਕੇ ਨਿੱਕੇ ਬੱਚੇ ਨਾਲ ਸਾਡੇ। ਇੱਧਰ ਵੇਖੋ, ਆ ਆਵੇ ਬੱਚੇ ਨਿੱਕੇ ਨਿੱਕੇ। ਤਿੰਨ ਘੰਟੇ ਹੋ ਗਏ ਸਾਨੂੰ ਖੜਿਆਂ ਨੂੰ, ਨਾ ਬੱਸ ਕੋਈ ਨਹੀਂ ਰੋਕਦੇਗੇ।
ਭੁਪਿੰਦਰ ਕੌਰ, ਵਾਘੇ ਵਾਲੇ ਦੇ। ਹਾਂਜੀ, ਬੱਸ ਦਾ ਇੰਤਜ਼ਾਰ ਕਰਦੇ ਹਾਂ। ਜਲਾਲਾਬਾਦ ਸਾਡਾ ਮਰੀਜ਼ ਪਿਆ ਹੈ, ਹਸਪਤਾਲ 'ਚ ਜਾਣਾ ਸੀਗਾ। ਸਾਨੂੰ ਇੰਨੇ ਟਾਈਮ ਹੋ ਗਿਆ ਖੜੇ, ਹੱਥ ਮਾਰਿਆ ਬੱਸਾਂ ਨੂੰ, ਨਹੀਂ ਰੋਕਦੇ। ਹਾਂਜੀ, ਐਮਰਜੈਂਸੀ ਜਾਣਾ ਸੀ।
ਘੱਟੋ ਘੱਟ ਦਸ ਬੱਸਾਂ ਲੰਘ ਗਈਆਂ ਨੇ।
ਹੋ ਗਿਆ ਅੱਠ ਵਜੇ। ਹਾਂਜੀ, ਰੋਕਦੇ ਹੀ ਨਹੀਂ, ਰੋਕਦੇ ਹੀ ਨਹੀਂ, ਹੱਥ ਕਰਕੇ ਚਲੇ ਜਾਂਦੇ ਆ। ਦਸ ਲੰਘ ਗਈਆਂ ਜੀ।
ਬਿਲਕੁਲ ਨਹੀਂ ਰੋਕਦੇ?
ਨਹੀਂ ਰੋਕਦੇ।
ਕੀ ਹੁਣ captain ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ?
ਕਹਿੰਦੇ ਆ, ਪੈਸੇ ਲਾ ਲਓ, ਕਿਰਾਇਆ ਲਾਓ ਸਾਡਾ। ਸਾਡੇ ਕੋਲ ਵੋਟਾਂ ਲੈ ਕੇ ਜਾਂਦੇ, ਉਦੋਂ ਤੁਹਾਡਾ ਮੂੰਹ ਕਿਹੋ ਜਿਹਾ ਹੁੰਦਾ ਤੇ ਹੁਣ ਕਿਹੋ ਜਿਹਾ ਆਇਆ ਪਿਆ।
captain ਸਰਕਾਰ ਨੇ ਤਾਂ ਵਾਅਦਾ ਕੀਤਾ ਹੋਇਆ ਲੇਡੀ ਨੂੰ ਜਿਹੜੀ ਬੱਸ ਬਿਲਕੁਲ ਫ੍ਰੀ ਹੋਈ।
ਤੇ ਉਹ ਵਾਅਦਾ ਨਹੀਂ ਨਿਭਾਉਂਦੇ ਪਏ ਵੀਰ ਜੀ। ਕਿਰਾਇਆ ਲਾ ਲੈਣ ਫਿਰ। ਅਸੀਂ ਇਹ ਜਿਹੇ ਇਹੋ ਜਿਹੇ ਦੁੱਖਾਂ ਨੂੰ ਕੀ ਕਰਨਾ ਜੋ ਅਸੀਂ ਟਾਈਮ ਤੇ ਪਹੁੰਚੇ ਹੀ ਨਾ ਉੱਥੇ। ਇਹੋ ਜਿਹੇ ਕੰਮਾਂ ਨੂੰ ਅਸੀਂ ਕੀ ਫਾਇਦਾ ਸਾਨੂੰ, ਅਸੀਂ ਇੱਥੇ ਖੜੇ ਹਾਂ।
ਰੋਜ਼ ਇਵੇਂ ਕਰਦੇ, ਰੋਜ਼ ਹੀ ਰੋਜ਼ ਇਵੇਂ ਕਰਦੇ ਨੇ। ਮੇਰੇ ਨਾਲ ਰਾਣੋ ਆਸ਼ਾ ਵਰਕਰ ਮੈਂ। ਅਸੀਂ ਜਾਣਾ ਜਲਾਲਾਬਾਦ, ਐਮਰਜੈਂਸੀ ਹੈ। ਅਸੀਂ ਅੱਠ ਵਜੇ ਦੇ ਖੜੇ ਇੱਥੇ, ਕੋਈ ਬੱਸ ਨਹੀਂ ਰੁਕ ਰਹੀ। ਐਨੇ ਵੇਖੋ ਬੱਚੇ ਨਿੱਕੇ ਨਿੱਕੇ ਕਿਵੇਂ ਰੋਂਦੇ ਪਏ ਨੇ ਵਿਚਾਰੇ। ਅੱਠ ਦਸ ਬੱਸਾਂ ਮੇਰੇ ਅੱਖਾਂ ਵਿੱਚ ਲੰਘ ਗਏ, ਹੱਥ ਕਰਕੇ ਹੀ ਟੱਪ ਜਾਂਦੇ ਨੇ ਸਾਰੇ ਰੋਡਵੇ ਦੀਆਂ। ਦੋ ਚਾਰ ਵਿੱਚ ਸਵਾਰੀਆਂ ਹੁੰਦੀਆਂ ਨੇ, ਜ਼ਿਆਦਾ ਕੋਈ ਸਵਾਰੀ ਨਹੀਂ ਵਿੱਚ ਹੁੰਦੀ। ਅੱਗੇ ਪ- ਕਿਰਾਇਆ ਲਾ ਲੈਂਦਾ, ਖਸਮਾਂ ਨੂੰ ਖਾਵੇ ਇਹੋ ਜਿਹੀ ਜਿਹੜੀ ਦੁਨੀਆ ਖਰਾਬ ਹੁੰਦੀ ਪਈ ਏ।
captain ਸਰਕਾਰ ਨੇ ਕੀ ਝੂਠਾ ਵਾਅਦਾ ਕੀਤਾ ਹੈਗਾ?
ਵਾਅਦਾ ਕੀਤਾ ਸੀ ਵੀ ਚਲੋ ਇਹ ਵੋਟਾਂ ਲੈਣੀਆਂ ਨੇ ਤੇ ਕਿਰਾਇਆ ਮਾਫ ਕਰਨਾ, ਸਾਨੂੰ ਕੀ ਲੋੜ ਮਾਫੀ ਕਰਾਉਣ ਦੀ ਜਦੋਂ ਸਾਨੂੰ ਕੋਈ ਸਾਡੇ ਪੱਲੇ ਹੀ ਨਹੀਂ ਕੁਛ। ਦੁਨੀਆ ਜਨਤਾ ਕਿੰਨੀ ਮਰਦੀ, ਵੇਖੋ ਨਿੱਕੇ ਨਿੱਕੇ ਬੱਚੇ ਕਿਵੇਂ ਰੋਂਦੇ ਪਏ ਨੇ ਧੁੱਪੇ। ਐਮਰਜੈਂਸੀ ਖੜੇ ਨੇ, ਸਾਈ ਅੱਠ ਵਜੇ ਦੇ ਖੜੇ ਆ।
ਹਾਂ, ਹੱਥ ਮਾਰ ਕੇ ਟੱਪ ਜਾਂਦੇ, ਤਿੰਨ ਚਾਰ ਸਵਾਰੀਆਂ ਵਿੱਚ ਹੁੰਦੀਆਂ ਨੇ। ਇੰਨੀ ਸਵਾਰੀ ਖਰਾਬ ਹੁੰਦੀ ਪਈ ਹੈ, ਰੋਜ਼ ਇਵੇਂ ਕਰਦੇ ਨੇ, ਰੋਜ਼ ਇਵੇਂ ਕਰਦੇ ਨੇ। ਵੇਖ ਤੇ ਲੋਕਾਂ ਨੂੰ ਤਰਸ ਆਉਂਦਾ ਸਾਨੂੰ ਵੀ ਵੇਖ ਕਿਵੇਂ ਵਿਚਾਰੇ ਨਿੱਕੀ ਨਿੱਕੀ ਬੀਬੀਆਂ ਖੜੀਆਂ ਨੇ ਬੱਚੇ ਲੈ ਕੇ।
ਹੋਰ ਕੀ ਯਾਰ।
ਇੰਨੀ ਗਰਮੀ ਹੈ, ਇੰਨੀ ਗਰਮੀ ਹੈ।